ਪੰਜਾਬ ਵਿੱਚ ਪਿਛਲੇ ਦਿਨੇ ਪਏ ਭਾਰੀ ਮੀਂਹਾਂ ਦੇ ਕਾਰਨ ਝੋਨੇ ਦੀ ਫਸਲ ਪੂਰੀ ਤਰ੍ਹਾਂ ਦੇ ਨਾਲ ਝੜ ਗਈ ਹੈ ਤੇ ਹੁਣ ਇਸ ਦਾ ਅਸਰ ਇਹ ਦੇਖਣ ਨੂੰ ਮਿਲਿਆ ਹੈ ਕਿ ਜਦੋਂ ਕਿਸਾਨ ਮੰਡੀ ਦੇ ਵਿੱਚ ਆਪਣੀ ਫਸਲ ਵੇਚਣ ਆਏ ਤਾਂ ਮਾਯੂਸ ਦਿਖਾਈ ਦਿੱਤੇ, ਕਿਉਂਕਿ ਫਸਲ ਦਾ ਝਾੜ 35 ਕੁਇੰਟਲ ਦੀ ਬਜਾਏ 20 ਤੋਂ 25 ਕੁਇੰਟਲ ਵੀ ਨਹੀਂ ਨਿਕਲ ਰਿਹਾ ਤੇ ਉੱਥੇ ਹੀ ਬੇਟ ਇਲਾਕੇ ਦੀ ਸਾਰੀ ਝੋਨੇ ਦੀ ਫਸਲ ਮੀਂਹਾਂ ਕਾਰਨ ਪੀਲੀ ਹਲਦੀ ਅਤੇ ਬੌਨੇ ਵਾਇਰਸ ਦੀ ਚਪੇਟ ਦੇ ਵਿੱਚ ਆ ਗਈ ਹੈ। ਹੁਣ ਜਦੋਂ ਕਿਸਾਨ ਫਸਲ ਕੱਟ ਕੇ ਮੰਡੀ ਦੇ ਵਿੱਚ ਲੈ ਕੇ ਆ ਰਹੇ ਨੇ, ਝਾੜ ਘਟਣ ਦੇ ਚੱਲਦਿਆਂ ਕਿਸਾਨਾਂ ਨੇ ਆਪਣਾ ਦੁੱਖ ਸਾਂਝਾ ਕੀਤਾ।
ਫਸਲ ਤਾਂ ਲੈ ਕੇ ਆਏ, ਬਟ ਝਾੜ ਘੱਟ ਆਈ ਪਿਛਲੇ ਸਾਲ ਨਾਲੋਂ।
ਕਿੰਨਾ ਘੱਟ ਆ ਜੀ?
ਅੱਧੋ ਅੱਧਾ ਫਰਕ ਆ ਪਿਛਲੇ ਸਾਲ ਨਾਲੋਂ ਅੱਧਾ।
ਕਿੰਨੀ ਫਸਲ ਬੀਜੀ ਸੀ?
ਹੈਗੇ ਸੀਗੇ 3 ਕੁ ਕਿੱਲੇ।
ਅੱਛਾ, ਕਿੰਨੇ ਵੱਢਦੇ?
ਟੋਟਲ ਤਿੰਨੇ ਵੱਡੇ ਆ, 1509 ਦੇ ਸੀਗੇ, ਬਾਕੀ 26 ਆ, 26 ਬਹੁਤ ਘੱਟ ਨਿਕਲ ਰਹੀ।
ਅੱਛਾ ਜੀ।
ਉਹ ਵੀ ਅੱਧੀ ਹੋਆ ਪਿਛਲੇ ਸਾਲ ਨਾਲੋਂ।
ਇਹ ਕਦੋਂ ਪਹਿਲੀ ਵਾਰ ਹੋਇਆ ਜੀ?
ਪਹਿਲੀ ਵਾਰ ਹੋਇਆ ਇਸ ਸਾਲ ਤਾਂ ਕੋਈ ਪਤਾ ਨਹੀਂ ਕੀ ਕਹਿ ਸਕਦੇ ਹਾਂ, ਵੈਦਰ ਵੂਦਰ ਦਾ ਚੱਕਰ ਆਇਆ ਕੀ ਆ।
ਅੱਛਾ ਜੀ। ਅੱਛਾ ਜੀ, ਹੁਣ ਕੀ ਮੰਗ ਕਰ?
ਮੰਗ ਤਾਂ ਹੁਣ ਮੁਆਵਜ਼ੇ ਤੇ ਪਰ ਵਧੀਆ ਬੋਨਸ ਦੀ ਆ, ਕੋਈ ਗੌਰਮੈਂਟ ਨੂੰ ਚਾਹੀਦੀ ਬਾਂਹ ਫੜਨੀ ਕਿਸਾਨਾਂ ਦੀ।
ਜੀਰੀ ਦਾ ਝਾੜ ਐਤਕੀ ਬਹੁਤ ਘੱਟ ਹੈ ਜੀ, 12-12 ਕੁਇੰਟਲ ਨਿਕਲੇ ਕਿੱਲੇ ਦੇ ਜੀ।
ਕਿਹੜੀ ਫਸਲ ਬੀਜੀ ਸੀਗੀ?
1509 ਜੀ।
ਪਿਛਲੇ ਸਾਲ ਕਿੰਨਾ ਸੀਗਾ ਜੀ?
ਪਿਛਲੇ ਸਾਲ 25 ਕੁਇੰਟਲ ਦਾ ਝਾੜ ਤਾ ਜੀ।
ਅੱਛਾ ਜੀ।
ਹਾਂ ਜੀ।
ਇਸ ਵਾਰ ਘੱਟ ਆਇਆ ਹੈ?
ਇਸ ਵਾਰ ਬਹੁਤ ਘੱਟ।
ਕੀ ਕਾਰਨ ਲੱਗਦਾ ਜੀ?
ਇਹਦਾ ਹੁਣ ਮੌਸਮ ਦੇ ਚੱਕਰ ਹੈ ਜੀ, ਕਿਆ ਪਤਾ ਮਾਲਕ ਦੀ ਜਾਣਦਾ ਇਸ ਚੀਜ਼ ਬਾਰੇ।
ਕਿੰਨੇ ਕਿੱਲੇ ਬੀਜੇ ਸੀਗੇ?
4 ਕਿੱਲੇ ਤੇ ਜੀ।
ਕਿੰਨੇ ਵੱਢ ਲਏ ਜੀ?
ਚਾਰੇ ਵੱਢ ਕੇ ਲਿਆਏ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੇ ਮੰਗ ਕਰਦੇ ਹਾਂ ਵੀ ਕੁਛ ਨਾ ਕੁਛ ਮੁਆਵਜ਼ਾ ਦਿੱਤਾ ਜਾਵੇ ਜੀ।
ਲੈ ਕੇ ਆਏ ਜੀ 18 15 18 ਕੁਇੰਟਲ ਕਿੱਲੇ ਦੀ ਝੜ ਗਈ।
ਹਾਂਜੀ।
ਹਾਂਜੀ।
ਕਿਹੜਾ ਬੀਜ ਬੀਜਿਆ ਸੀ?
ਬੀ 110 ਸੀਗਾ ਜੀ।
ਪਿਛਲੇ ਸਾਲ ਕਿੰਨਾ ਸੀਗਾ ਜੀ?
ਇਹਦਾ 28 29 30 ਵੀ ਚਲੀ ਜਾਂਦਾ ਸੀ।
ਇਸ ਸਾਲ ਹੁਣ ਘਟ ਗਿਆ ਜੀ?
ਹਾਂਜੀ।
ਕਿੰਨੇ ਕਿੱਲੇ ਬੀਜੇ?
ਮੈਂ 9 ਕਿੱਲੇ ਬੀਜੇ ਆ ਜੀ, ਉੱਦਾਂ ਸਾਰੇ ਹਜੇ ਵੱਢਣ ਵਾਲੇ, ਬਾਕੀ 2 ਕਿੱਲੇ ਲਿਆ ਵੱਢ ਕੇ।
ਤੇ ਕੀ ਕਾਰਨ ਲੱਗਦਾ ਜਿਹੜਾ ਝਾੜ ਘਟਿਆ?
ਪਤਾ ਨਹੀਂ ਹੁਣ ਦੇਖੋ ਮਹਾਰਾਜ ਨੂੰ ਪਤਾ ਵੀ ਕੀ ਹਿਸਾਬ ਕਿਤਾਬ ਹੋਇਆ।
1509 ਲੈ ਕੇ ਆਇਆ।
ਹਾਂ, ਕਿੰਨੀ ਕੁ ਫਸਲ ਆ ਝਾੜ?
ਇਹਦਾ ਝਾੜ 12 ਕੁਇੰਟਲ ਦਾ ਜੀ।
ਪਿਛਲੇ ਸਾਲ ਕਿੰਨਾ ਸੀ?
ਪਿਛਲੇ ਦਾ 25 ਕੁਇੰਟਲ ਦਾ ਸੀ।
ਕੀ ਲੱਗਦਾ ਕਿ ਝਾੜ ਘਟਿਆ, ਕਾਰਨ ਕੀ ਲੱਗਦਾ?
ਆਹ ਮੌਸਮ ਤੇ ਪਤਾ ਨਹੀਂ ਕੀ ਗੱਲ ਹੈ, ਸਮਝ ਨਹੀਂ ਲੱਗੀ ਜੀ, ਕੀ ਪਤਾ ਜੀ।
ਅੱਛਾ ਜੀ। ਤੇ ਕਿਸੇ ਹੋਰ ਵੀ ਕਿਸਾਨਾਂ ਦਾ ਹੋਇਆ?
ਸਾਰਿਆਂ ਦੇ ਕਿਸਾਨਾਂ ਦਾ ਹੋਇਆ ਹੈ ਜੀ, ਇਹ ਕੀ ਹਾਲ ਹੈ ਜੀ ਇਹਦਾ ਜੀ।
ਅੱਛਾ ਜੀ। ਤੇ ਕੀ ਕੋਈ ਕਿਸੇ ਨਾਲ ਇਹਦਾ ਸੰਪਰਕ ਕਰਿਆ ਖੇਤੀਬਾੜੀ ਅਫਸਰ ਨਾਲ ਜਾਂ ਹੋਰ ਕੀ ਕਾਰਨ ਪਤਾ ਕਰਿਆ ਜੀ ਹਾਲੇ ਤੱਕ ਕਿ ਨਹੀਂ?
ਹਾਲੇ ਤੱਕ ਕੋਈ ਨਹੀਂ ਪਤਾ ਕਰਿਆ ਜੀ।
ਹੁਣ ਕੀ ਮੰਗ ਆ ਜੀ?
ਮੰਗ ਆਇਆ ਵੀ ਪ੍ਰਸ਼ਾਸਨ ਨੂੰ ਕੁਝ ਦੇਣਾ ਚਾਹੀਦਾ ਸਰਕਾਰ ਨੂੰ।
ਠੀਕ ਹੈ।
ਉਧਰ ਹੀ ਝੋਨੇ ਦੀ ਫਸਲ ਕੱਟ ਕੇ ਮੰਡੀ ਵਿੱਚ ਲਿਆਉਣ ਦੀ ਬਜਾਏ ਕਿਸਾਨਾਂ ਨੇ ਖੇਤਾਂ ਦੇ ਵਿੱਚ ਹੀ ਵਾਹ ਦਿੱਤੀ ਹੈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਫਸਲਾਂ ਮੀਂਹਾਂ ਤੇ ਬਿਮਾਰੀਆਂ ਕਾਰਨ ਖਤਮ ਹੋ ਗਈਆਂ ਨੇ ਤੇ ਇਸ ਦੇ ਲਈ ਸਰਕਾਰ ਨੂੰ ਉਹਨਾਂ ਨੂੰ ਗਰਦਾਵਰੀ ਕਰਵਾ ਕੇ ਮੁਆਵਜ਼ਾ ਦੇਣਾ ਚਾਹੀਦਾ ਹੈ।
ਇਹਦੇ ਜੀ 4 ਕਿੱਲਿਆਂ ਏਕੜ ਧਾਨ ਇਸ ਵਕਤ ਖਰਾਬ ਹੋ ਚੁੱਕੇ ਨੇ।
ਸਾਰੇ ਸਾਰੇ 20 ਕਿੱਲੇ।
20 ਕਿੱਲੇ ਸਾਡੇ ਸਾਰੇ ਜ਼ਿਮੀਂਦਾਰਾਂ ਦੇ ਮਤਲਬ ਧਾਨ ਮਤਲਬ ਬਿਲਕੁਲ ਜਮਾਂ ਹੀ ਖਰਾਬ ਹੋ ਚੁੱਕੇ ਨੇ, ਜਿਹਨੂੰ ਆ ਕੇ ਅਸੀਂ ਅੱਜ ਮਤਲਬ ਵਾਹ ਚੁੱਕੇ ਹਾਂ।
2-2.5 ਕਿੱਲੇ ਮੇਰੀ ਵੀ ਫਸਲ ਬੀਜੀ ਹੋਈ ਸੀ, ਪਹਿਲੀ ਵਾਰੀ ਬੀਜੀ 5-6 ਸਾਲਾਂ ਬਾਅਦ ਜੀ, ਮੇਰੇ ਵੀ ਜਮਾਂ ਹੀ ਖਤਮ ਹੋ ਗਈ ਬਿਲਕੁਲ।
ਹਾਂ, ਪਰ ਤੂੰ ਗਰਮੀ ਮੇਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
Jagbani ਟੀਵੀ ਦੇ ਲਈ ਮਾਛੀਵਾੜਾ ਤੋਂ ਗੁਰਦੀਪ ਸਿੰਘ ਤੱਖਰ ਦੀ ਰਿਪੋਰਟ।